ਉਹ ਤਾਂ ਦੀ ਨਹੀਂ ਸੀ ਜਿੱਦਾਂ ਦੀ ਦਿਸਦੀ ਸੀ, ਉਹ ਦਿਲ ਵਫਾ ਦੀਆਂ ਗੱਲਾਂ ਉਹ ਰੇਤ ਤੇ ਲਿਖਦੀ ਸੀ, ਉਹ ਦਿਲ ਵਫਾ ਦੀਆਂ ਗੱਲਾਂ। ਉਹਦੇ ਮਨ ਦਾ ਸੋਹਣਾ ਮੀਤ ਹੋਣਾ, ਉਹ ਫਿਰ ਸ਼ਹਿਬਰ ਪ੍ਰੀਤ ਹੋਣਾ। ਬੇਸੁਰ ਬੰਜਲੀ ਵੱਜੀ ਕਿੱਥੇ, ਉਹ ਬੇਤਾਲ ਹੋਇਆ ਸੰਗੀਤ ਹੋਣਾ। ਉਸ ਦੇ ਕੋਲ ਗਈ ਓ ਜਿਸ ਦੀ ਸੀ ਉਹ ਦਿਲ ਵਫਾ ਦੀਆਂ ਗੱਲਾਂ ਉਹ ਰੇਤ ਤੇ ਲਿਖਦੀ ਸੀ, ਉਹ ਦਿਲ ਵਫਾ ਦੀਆਂ ਗੱਲਾਂ।
ਕਿਆ ਬਾਤ ਹੈ ਜੀ।
ਹਾਂਜੀ।
ਤੇਰੇ ਭਾਈ ਕੁੜੀਏ, ਮੈਨੂੰ ਐਂ ਦੱਸ, ਸਾਰੇ ਸਹੁਰੇ ਪਰਿਵਾਰ 'ਚ ਠੀਕ ਚੱਲ ਰਿਹਾ ਸਭ ਕੁਛ? ਸੱਸ ਤੇਰੀ ਠੀਕ ਹੈ, ਸਹੁਰਾ ਠੀਕ ਹੈ, ਘਰ ਵਾਲੇ ਦਾ ਕਨੈਕਸ਼ਨ ਕੀ ਹੈ ਤੇਰੇ ਨਾਲ, ਠੀਕ ਹੈ?
ਕੀ ਗੱਲ ਹੋ ਗਈ ਜੀ? ਸਾਰਾ ਕੁਝ ਠੀਕ ਹੈ।
ਉਹ ਮੈਨੂੰ ਤਾਂ ਚਰਨੇ ਨੇ ਦੱਸਿਆ ਸਾਰਾ ਕੁਛ।
ਕੀ ਕਹਿੰਦਾ?
ਉਹ ਕਹਿੰਦਾ ਤੂੰ ਟੂਣੇ ਟੱਪੇ ਜੇ ਕਰਦੀ ਫਿਰੀ ਜਾਂਦੀ ਆ ਊਈਂ। ਮੈਂ ਉਹ ਤੇ ਇੰਨਾ ਯਕੀਨ ਨਹੀਂ ਕਰਦਾ ਇਹਨਾਂ ਗੱਲਾਂ ਦਾ। ਤੂੰ ਆਪ ਦੱਸ ਵੀ ਇਹ ਮੈਟਰ ਕੀ ਹੈ।
ਅਹ, ਚਲੋ ਮੈਂ ਤੁਹਾਨੂੰ ਦੱਸ ਹੀ ਦਿੰਦੀ ਹਾਂ ਜੀ, ਫਿਰ ਐਵੇਂ ਬਿਨਾਂ ਦੱਸੇ ਤਾਂ ਹੱਲ ਵੀ ਨਹੀਂ ਹੋਣਾ, ਹਨਾ?
ਨਾ ਹੱਲ ਤਾਂ ਜੇ ਤੂੰ ਗੱਲ ਕਰੋਗੇ ਤਾਂ ਹੋਊਗਾ।
ਫੋਨ ਦਿਓ, ਫੋਨ ਦਿਓ ਮੈਨੂੰ ਮਾੜਾ ਜਿਹਾ। ਮੈਨੂੰ ਬਾਅਦ ਚ ਦੱਸਿਓ ਤੁਸੀਂ ਗੱਲ, ਬਾਅਦ ਚ ਦੱਸਿਓ ਮੈਂ ਵਿਆਹ ਸਹੀ ਆ ਜਾਂ ਗਲਤ ਆ। ਦਿਖਾਉਣੀ।
ਚਲੋ ਚਲੋ।
ਆਹ ਦੇਖੋ, ਆਹ ਤੁਹਾਡਾ ਜਮਾਈ ਆ ਨਾ।
ਹਾਂ,
ਹੁਣ ਇਹ ਕੁੜੀਆਂ ਨਾਲ ਐਵੇਂ ਰੀਲਾਂ ਪਾਉਂਦਾ ਗਾ, ਇਹ ਗੱਲ ਸਹੀ ਆ ਜਾਂ ਗਲਤ ਆ?
ਇਹ ਤਾਂ ਖੈਰ ਹੁਣ ਸਮਾਜੀ ਆਪਾਂ ਦੇਖੀਏ ਤਾਂ ਇਹ ਗੱਲ ਪੂਰੀ ਗਲਤ ਹੈ, ਮੈਨੂੰ ਤਾਂ ਠੀਕ ਨਹੀਂ ਲੱਗਦੀ ਕਹਾਣੀ।
ਹੁਣ ਫਿਰ ਮੇਰੀ ਗੱਲ ਸੁਣੋ ਜੀ, ਨਾ ਤਾਂ ਇਹ ਮੇਰਾ ਫੋਨ ਚੱਕਦੇ ਨੇ, ਨਾ ਮੇਰੇ ਕਿਸੇ ਮੈਸੇਜ ਦਾ ਰਿਪਲਾਈ ਕਰਦੇ ਨੇ, ਨਾ ਹੀ ਗੱਲ ਕਰਦੇ ਨੇ, ਇੱਥੇ ਤੱਕ ਬੇਬੇ ਹੋਰਾਂ ਨਾਲ ਵੀ ਘਰੇ ਗੱਲ ਨਹੀਂ ਕਰਦੇ।
ਹੂੰ ਹੂੰ
ਫਿਰ ਕੀ ਸਮਝੀਏ ਇਹਨੂੰ? ਉਹ ਵਜ੍ਹਾ ਕਾਰਨ ਬੇਬੇ ਨੇ ਮੈਨੂੰ ਜਿਵੇਂ ਜਿਵੇਂ ਕਿਹਾ, ਮੈਂ ਉਵੇਂ ਉਵੇਂ ਕਰ ਰਹੀ ਹਾਂ। ਉਹਨੂੰ ਹੁਣ ਚਾਹੇ ਤੁਸੀਂ ਟੂਣੇ ਲਾ ਲਓ, ਚਾਹੇ ਜੋ ਮਰਜ਼ੀ ਕਹਿ ਲਓ, ਚਾਹੇ ਅੰਧ ਵਿਸ਼ਵਾਸ ਕਹਿ ਲਓ, ਪਰ ਮੈਨੂੰ ਭਰੋਸਾ ਗਾ, ਜਿਵੇਂ ਮੇਰੀ ਬੀਬੀ ਕਹੂਗੀ ਮੈਂ ਉਵੇਂ ਕਰੂੰਗੀ।
ਹੂੰ। ਉਹ ਭਾਈ ਐ ਨਹੀਂ, ਉਹਦੇ ਨਾਲ ਆਪਾਂ ਬੈਠ ਕੇ ਗੱਲ ਕਰਦੇ ਆਂ ਵੀ ਇਹ ਲੱਛਣ ਕੀ ਫੜੇ ਨੇ ਤੂੰ, ਐਵੇਂ ਨਹੀਂ ਹੈਗੀ, ਮੈਂ ਆਪਦੇ ਕੁੜਮ ਨਾਲ ਕਰਦਾ ਗੱਲ।
ਗਾਲਾਂ ਕੱਢੂਗੀ, ਬੇਬੇ ਨੇ ਮੈਨੂੰ ਮਨਾ ਕਰਿਆ ਦੱਸਣ ਵਾਸਤੇ।
ਇਹ ਫਿਰ ਜੇ ਖਲਾਰਾ ਪੈ ਗਿਆ ਪਤਾ ਤਾਂ ਫੇਰ ਵੀ ਲੱਗ ਜੂਗਾ। ਜੇ ਆਪਾਂ ਆਪ ਹੀ ਅੱਜ ਗੰਢ ਹੱਥਾਂ ਨਾਲ ਖੁੱਲਦੀ ਹੈ, ਫਿਰ ਐਵੇਂ ਦੰਦਾਂ ਨਾਲ ਖੋਲਦੇ ਤੁਰੇ ਫਿਰੀ ਜਾਵਾਂਗੇ, ਕੀ ਫਾਇਦਾ ਫਿਰ ਇਹਨਾਂ ਗੱਲਾਂ ਦਾ?
ਚਲੋ ਫਿਰ ਤੁਸੀਂ ਆਪਦੇ ਹਿਸਾਬ ਨਾਲ ਕਰ ਲਿਓ ਗੱਲ, ਮੈਨੂੰ ਵਿੱਚ ਨਾ ਲਿਓ।
ਤਾਂ ਫਿਰ ਮੈਂ ਕਰਦਾ ਗੱਲ ਕੋਈ ਨੀ।
ਚਲੋ ਮੈਂ ਅੰਦਰ ਕੰਮ ਦੇਖਦੀ ਹਾਂ, ਪਰ ਤੁਸੀਂ ਬਾਪੂ ਨਾਲ ਗੱਲ ਢੰਗ ਨਾਲ ਕਰਿਓ, ਮੈਨੂੰ ਥੋੜਾ ਡਰ ਲੱਗਦਾ ਬੇਬੇ,
ਨਾ ਮੈਂ ਨਾ ਮੈਂ ਗੱਲ ਆਪਦੇ ਦਿਮਾਗ ਨਾਲ ਸੋਚ ਸਮਝ ਕੇ ਚੱਲੂੰਗਾ, ਖਲਾਰਾ ਨਹੀਂ ਪਾਉਣ ਦਿੰਦਾ ਗੱਲ ਦਾ, ਮੈਂ ਆਪਦੇ ਹਿਸਾਬ ਨਾਲ ਕਰੂੰਗਾ।
ਕਿਉਂਕਿ ਮੈਨੂੰ ਝਿੜਕੂਗੀ ਬੇਬੇ ਫਿਰ ਹਨਾ।
ਬਹਾ ਕੇ ਗੱਲ ਕਰਨ ਵਾਲੀਆਂ ਹੁੰਦੀਆਂ ਨੇ ਐਡੀਆਂ ਗੱਲਾਂ ਦਾ ਮਸਲਾ ਘਰ ਉੱਜੜਨ ਤੱਕ ਆ ਗਿਆ, ਫੇਰ ਫਿਰ ਕੀ ਫਾਇਦਾ ਹੋਊਗਾ?
ਨਾਲੇ ਇਹ ਟੂਣੇ ਟਾਮਣ ਨਹੀਂ ਹੈਗੇ, ਇਹ ਪਤਾ ਕੀ ਆ ਡੈਡੀ, ਇਹ ਜਿਵੇਂ ਮੇਰੀ ਬੇਬੇ ਚੱਲ ਕਰਦੀ ਆਈ ਆ ਭਾਈ, ਉਹਨੂੰ ਯਕੀਨ ਹੈਗਾ ਵੀ ਤੇਰਾ ਘਰ ਸਹੀ ਹੋ ਜਾਊਗਾ, ਫਿਰ ਮੈਂ ਉਹਦੀ ਖੁਸ਼ੀ ਵਾਸਤੇ ਕਰ ਲੈਂਦੀ ਆ, ਕੀ ਜਾਂਦਾ ਮੇਰਾ।
ਨਹੀਂ, ਆਪਾਂ ਇੱਧਰ ਨੂੰ ਨਹੀਂ ਤੁਰਨਾ, ਆਪਾਂ ਹੱਲ ਨੂੰ ਤੁਰਨਾ। ਉਹਦੇ ਨਾਲ ਸਿੱਧੀ ਮੈਂ ਗੱਲ ਕਰੂੰਗਾ, ਐਵੇਂ ਨਹੀਂ ਇਹ ਇਹ ਨਹੀਂ ਗੱਲਾਂ ਚੱਲਣੀਆਂ।
ਠੀਕ ਹੈ ਜੀ, ਕਰ ਲਿਓ ਤੁਸੀਂ ਗੱਲ।
ਕੋਈ ਨਹੀਂ, ਮੈਂ ਕਰੂੰਗਾ ਗੱਲ ਸਹਿਜ ਮਤੇ ਨਾਲ।
ਚੱਲ ਠੀਕ ਹੈ, ਫਿਰ ਮੈਂ ਵਗ ਜਾਨੀ ਹੈਗੀ, ਮੈਂ ਕੀ ਲੈਣਾ ਤੇਥੋਂ।
ਮੇਰੀ ਗੱਲ ਤਾਂ ਸੁਣ ਲੈ, ਹੁਣ ਤੂੰ ਬੁੱਝਾ, ਹੁਣ ਤੂੰ ਬੁੱਝਾ, ਉਹਨੂੰ ਐ ਨਾ ਬੋਲਿਆ ਕਰ ਵੀ ਕੀ ਕਰ ਲੈਂਦੇ ਆ ਕਰ ਲੈਂਦੇ ਆ, ਤੂੰ ਤਾਂ ਸੁਭਾਅ ਹੀ ਇਹੋ ਜਿਹਾ।
ਉਹਨੂੰ ਕਿਹੜਾ ਸੁਣ ਗਿਆ ਗਾਹਾਂ, ਤੇਰੇ ਨਾਲ ਗੱਲ ਕਰਦੀ ਆ ਮੈਂ। ਫਿਰ ਤੈਨੂੰ ਮੈਂ ਕੀ ਕਹਿਨੀ ਆ, ਮੈਂ ਤਾਂ ਨਹੀਂ ਕੁਛ ਕਹਿੰਦੀ ਤੈਨੂੰ, ਤੂੰ ਮੇਰੇ ਤੇ ਚੜੀ ਜਾਂਦੀ ਆ।
ਮੇਰੀ ਗੱਲ ਸੁਣ।
ਤੂੰ ਚੁੰਨੀ ਵਾਲੀ ਗੱਲ ਦੱਸ ਮੈਨੂੰ, ਤੂੰ ਮੈਨੂੰ ਲੈ ਜਾਂਦੀ ਨਾਲ ਜੇ ਕੱਲੀ ਗਈ ਤੀ।
ਹਾਂ। ਨਹੀਂ, ਮੈਂ ਕਾਹਨੂੰ ਕੱਲੀ ਗਈ ਸੀ, ਅਸੀਂ ਤਾਂ ਬਾਹਰ ਜਾਂਦੇ ਘੁੰਮਣ ਨਾਲ ਬੀਬੀ ਵੀ ਜਾਂਦੀ ਹੈਗੀ।
ਕਿੱਥੋਂ ਲੈ ਜਾ ਫਿਰ?
ਹਾਂ, ਜਿੱਥੇ ਘੁਮਾ ਦੂੰ ਫੜ ਕੇ।
ਫਿਰ ਮੇਰੀ ਗੱਲ ਸੁਣ, ਫਰਕ ਪਿਆ ਕੁਛ
ਹਾਂ। ਹਾਲੇ ਕੋਈ ਫਰਕ ਨਹੀਂ ਪਿਆ, ਕੋਈ ਫਰਕ ਨਹੀਂ ਪਿਆ।
ਹੈ? ਫਿਰ ਤੂੰ ਮੈਨੂੰ ਨਹੀਂ ਲੈ ਕੇ ਗਈ ਨਾਲ, ਤਾਂ ਹੀ ਨਹੀਂ ਫਰਕ ਪਿਆ ਹੈਗਾ। ਜੇ ਮੈਨੂੰ ਲੈ ਕੇ ਜਾਂਦੀ ਨਾਲ, ਸੌ ਪਰਸੈਂਟ ਫਰਕ ਪੈਂਦਾ।
ਕਿਉਂ, ਤੂੰ ਆਪ ਕਰਦੀ ਟੂਣਾ?
ਨਾ ਨਾ, ਮੈਂ ਆਪ ਤਾਂ ਨਹੀਂ ਕਰਦੀ, ਇਹ ਤਾਂ ਆਪੇ ਕਰਨਾ ਪੈਂਦਾ ਟੂਣਾ ਟਾਣਾ ਤਾਂ ਨਹੀਂ। ਫਿਰ ਜੇ ਨਾਲ ਵੀ ਜਾਂਦਾ ਕੋਈ ਫਿਰ ਚੱਲ ਮੈਂ ਤੇਰੇ ਕਰਕੇ ਤਾਂ ਤੇਰੇ ਨਾਲ ਵਗ ਜਾਂਦੀ, ਫਰਕ ਪੈ ਜਾਂਦਾ ਜੀ, ਮੈਂ ਤੈਨੂੰ ਕਹਿ ਰਹੀ ਆ।
ਚੱਲ ਆਥਣੇ ਵਿੱਚ ਨਹੀਂ ਦੇਖਾਂਗੇ, ਆਥਣੇ ਚ ਜਾਣ ਮਗਰੋਂ ਦੱਸੂ ਮੈਨੂੰ। ਚੰਗਾ, ਫੋਨ ਕਰ ਦੂੰਗੀ।
ਚੱਲ ਠੀਕ ਹੈ, ਚੰਗਾ।
ਵਗ ਜਾ ਹੁਣ ਐਵੇਂ ਘੀਸਦੀ ਬੈਠੀ ਹੈ ਬੀਬੀ ਮੇਰੀ। ਜਾ ਕੇ ਮੈਂ ਚੰਗਾ।
ਚੱਲ ਚੰਗਾ, ਮੈਂ ਜਾਨੀ ਆ ਫਿਰ।
ਓਹੋ, ਇੱਧਰ ਬੋਲਦੀ ਆ ਇੱਧਰ ਫਸ ਜਾਂਦੀ ਆ, ਇੱਧਰ ਬੋਲਦੀ ਆ ਇੱਧਰ ਫਸ ਜਾਂਦੀ ਆ, ਮੈਂ ਵਿੱਚ ਵਿਚਾਲੇ ਫਸੀ ਬੈਠੀ ਆ, ਮੈਂ ਪੀਸੀ ਜਾਂਦੀ ਆ ਵਿੱਚ ਵਿਚਾਲੇ। ਚੱਲ ਕੋਈ ਨਾ, ਮੈਂ ਪੀਸੀ ਜਾਂਦੀ ਆ ਵਿੱਚ ਵਿਚਾਲੇ।
ਹਰਾ
ਹੈਂ, ਇਹ ਕੀ ਗੱਲ ਹੋਈ ਬੈਠੀ, ਕਿਵੇਂ ਬੈਠਾ ਤੂੰ?
ਸਤਿ ਸ਼੍ਰੀ ਅਕਾਲ।
ਮੈਂ ਬਿਮਾਰ ਹੈ।